ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਲਖਵਿੰਦਰ ਸਿੰਘ ਸੰਧੂ ਦੁਆਰਾ ਲਿਖੀ ਗਈ ਕਹਾਣੀ ਮਾਹੀ ਦਾ ਭਾਗ ਚੌਥਾ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਮਾਹੀ ਨੇ ਉਹਨਾਂ ਨੂੰ 15 ਮਿੰਟ ਬਾਅਦ ਇੱਕ ਜਗ੍ਹਾ ਤੇ ਆਉਣ ਲਈ ਕਹਿ ਦਿੱਤਾ। ਉਸਨੇ ਆਪਣੇ ਆਪ ਨੂੰ ਸੰਭਾਲਿਆ ਤੇ ਮਲਕੀਤ ਨੂੰ ਕਾਰ ਚਲਾਉਣ ਲਈ ਕਿਹਾ। ਮਲਕੀਤ ਮਾਹੀ ਨੂੰ ਛੱਡ ਕੇ ਵਾਪਸ ਆਪਣੇ ਸ਼ਹਿਰ ਆ ਗਿਆ ਸੀ, ਪਰ ਹੁਣ ਉਹ ਪੂਰੇ ਹੋਸ਼ ਹਵਾਸ 'ਚ ਨਹੀਂ ਸੀ। ਉਸਦੇ ਦਿਲ ਅਤੇ ਦਿਮਾਗ 'ਚ ਮਾਹੀ ਪੂਰੀ ਤਰ੍ਹਾਂ ਛਾਈ ਹੋਈ ਸੀ। ਉਸ ਨੂੰ ਨਾ ਆਪਣੇ ਆਫਿਸ ਦੀ ਕੋਈ ਸੁਧ-ਬੁੱਧ ਸੀ ਤੇ ਨਾ ਹੀ ਆਪਣੇ ਬੱਚਿਆਂ ਵੱਲ ਕੋਈ ਧਿਆਨ ਸੀ। ਇਹੋ ਹਾਲ ਮਾਹੀ ਦਾ ਵੀ ਸੀ। ਉਹ ਵੀ ਹਰ ਵਕਤ ਮਲਕੀਤ ਨਾਲ ਗੱਲ ਕਰਨ ਲਈ ਆਪਣੇ ਆਪ ਨੂੰ ਇਕੱਲੀ ਰੱਖਦੀ। ਉਹ ਵੀ ਆਪਣੇ ਬੱਚਿਆਂ ਤੋਂ ਦੂਰ ਹੋ ਰਹੀ ਸੀ। ਉਸਨੇ ਜਦੋਂ ਵੀ ਕਿਧਰੇ ਜਾਣਾ, ਆਪਣੀ ਫੋਟੋ ਖਿੱਚ ਕੇ ਮਲਕੀਤ ਨੂੰ ਭੇਜਣੀ। ਕਰਵੇ ਦਾ ਤਿਉਹਾਰ ਆ ਗਿਆ। ਮਾਹੀ ਨੇ ਵੀ ਮਹਿੰਦੀ ਲਗਵਾਈ। ਉਸਨੇ ਆਪਣੇ ਹੱਥ ਤੇ ਮਹਿੰਦੀ ਨਾਲ MM ਲਿਖਵਾਇਆ, ਮਾਹੀ ਤੇ ਮਲਕੀਤ। ਉਸਨੇ ਉਸਦੀ ਫੋਟੋ ਮਲਕੀਤ ਨੂੰ ਭੇਜੀ ਤੇ ਫਿਰ ਉਸਨੇ ਵੀ ਵਰਤ ਰੱਖਿਆ। ਉਸਨੇ ਕਮਰੇ ਵਿੱਚ ਬੰਦ ਹੋ ਕੇ ਮਲਕੀਤ ਨੂੰ ਵੀਡੀਓ ਕਾਲ ਕੀਤੀ। ਉਸਨੇ ਮਲਕੀਤ ਦੇ ਸਾਹਮਣੇ ਆਪਣੇ ਆਪ ਨੂੰ ਤਿਆਰ ਕੀਤਾ। ਮੱਥੇ ਤੇ ਸੁਹਾਗ ਦੀ ਬਿੰਦੀ ਲਾਈ, ਲਾਲ ਸੂਟ ਪਾਇਆ, ਲਾਲ ਚੂੜੀਆਂ ਵੀ ਪਾਈਆਂ। ਇਹ ਸਭ ਕੁਝ ਉਹ ਆਪਣੇ ਬੱਚਿਆਂ ਦੇ ਸਾਹਮਣੇ ਨਹੀਂ ਕਰ ਸਕਦੀ ਸੀ। ਉਸਨੇ ਆਪਣੇ ਆਪ ਨੂੰ ਮਲਕੀਤ ਦੀ ਪਤਨੀ ਸਮਝ ਕੇ ਸਭ ਕੁਝ ਕੀਤਾ। ਰਾਤ ਨੂੰ ਉਸਨੇ ਫਿਰ ਮਲਕੀਤ ਨਾਲ ਵੀਡੀਓ ਕਾਲ ਕਰਕੇ ਉਸ ਦੀ ਸ਼ਕਲ ਵੇਖ ਕੇ ਆਪਣਾ ਵਰਤ ਤੋੜਿਆ। ਉਸਨੇ ਵੀਡੀਓ ਕਾਲ 'ਚ ਹੀ ਮਲਕੀਤ ਦੇ ਪੈਰ ਛੂਹੇ ਤੇ ਪੈਰਾਂ ਦੀ ਮਿੱਟੀ ਆਪਣੇ ਮੱਥੇ ਤੇ ਲਾਈ। ਮਾਹੀ ਹੁਣ ਕਾਫੀ ਬਦਲ ਗਈ ਸੀ। ਮਾਹੀ ਦੇ ਬੱਚੇ ਮਾਹੀ 'ਚ ਆਏ ਇਸ ਬਦਲਾਅ ਨੂੰ ਵੇਖ ਕੇ ਹੈਰਾਨ ਹੁੰਦੇ। ਉਧਰ ਮਲਕੀਤ ਦੇ ਬੱਚਿਆਂ ਨੇ ਵੀ ਉਸ ਦੇ ਬਦਲਾਅ ਨੂੰ ਨੋਟ ਕੀਤਾ, ਪਰ ਉਹ ਦੋਨੋਂ ਦੁਨੀਆ ਤੋਂ ਬੇਖਬਰ ਆਪਣੀ ਧੁਨ ਵਿੱਚ ਸਵਾਰ ਸਨ। ਇੱਕ ਦਿਨ ਫਿਰ ਮਾਹੀ ਨੇ ਆਪਣੇ ਕਿਸੇ ਰਿਸ਼ਤੇਦਾਰ ਦੇ ਘਰ ਜਾਣ ਦਾ ਬਹਾਨਾ ਬਣਾਇਆ, ਜੋ ਨਾਲ ਵਾਲੇ ਸ਼ਹਿਰ ਰਹਿੰਦਾ ਸੀ। ਉਸ ਦਾ ਬੇਟਾ ਉਸ ਨੂੰ ਬੱਸ ਵਿੱਚ ਬਿਠਾ ਗਿਆ, ਪਰ ਅਗਲੇ ਸਟੇਸ਼ਨ ਤੇ ਉਹ ਉਤਰ ਗਈ, ਕਿਉਂਕਿ ਮਲਕੀਤ ਕਾਰ ਲਈ ਉਸ ਦਾ ਇੰਤਜ਼ਾਰ ਕਰ ਰਿਹਾ ਸੀ। ਉਸਨੇ ਮਲਕੀਤ ਨਾਲ ਪਹਿਲਾਂ ਹੀ ਪ੍ਰੋਗਰਾਮ ਬਣਾ ਲਿਆ ਸੀ। ਉਹ ਬੱਸ 'ਚੋਂ ਉਤਰ ਕੇ ਸਾਹਮਣੇ ਖੜੇ ਮਲਕੀਤ ਦੇ ਗਲੇ ਜਾ ਲੱਗੀ। ਉਹ ਫਿਰ ਕਾਰ ਵਿੱਚ ਬੈਠ ਕੇ ਮਾਹੀ ਮਲਕੀਤ ਲਈ ਇਸ ਵਾਰ ਉਸ ਦੀ ਮਨਪਸੰਦ ਚੂਰੀ ਲੈ ਕੇ ਆਈ। ਕਾਰ 'ਚ ਬੈਠਦੇ ਹੀ ਉਸਨੇ ਆਪਣੇ ਹੱਥਾਂ ਨਾਲ ਮਲਕੀਤ ਨੂੰ ਚੂਰੀ ਖਵਾਈ। ਇਸ ਵਾਰ ਮਲਕੀਤ ਨੇ ਕਾਰ ਇੱਕ ਸੁੰਨੀ ਸੜਕ ਵੱਲ ਮੋੜ ਲਈ। ਥੋੜੀ ਦੂਰ ਜਾ ਕੇ, ਜਿੱਥੇ ਸੜਕ ਬਿਲਕੁਲ ਖਾਲੀ ਸੀ, ਕਾਰ ਰੋਕ ਲਈ। ਉਹ ਕਾਰ ਵਿੱਚ ਹੀ ਇੱਕ ਦੂਜੇ ਨੂੰ ਚਿੰਬੜ ਗਏ। ਕਾਫੀ ਦੇਰ ਉਹ ਇਸ ਅਵਸਥਾ ਵਿੱਚ ਹੀ ਰਹੇ। ਉਹਨਾਂ ਨੂੰ ਇਸ ਗੱਲ ਦੀ ਵੀ ਪਰਵਾਹ ਨਾ ਰਹੀ ਤੇ ਸੜਕ ਤੇ ਕੋਈ ਆ ਵੀ ਸਕਦਾ। 2 ਘੰਟਿਆਂ ਬਾਅਦ ਉਹਨਾਂ ਨੂੰ ਇਹ ਯਾਦ ਆਇਆ ਕਿ ਮਾਹੀ ਨੇ ਆਪਣੇ ਰਿਸ਼ਤੇਦਾਰ ਦੇ ਘਰ ਵੀ ਜਾਣਾ, ਜਿਸ ਦਾ ਬਹਾਨਾ ਬਣਾ ਕੇ ਆਈ ਸੀ। ਮਲਕੀਤ ਨੇ ਆਪਣੀ ਕਾਰ ਰਾਹੀਂ ਮਾਹੀ ਨੂੰ ਉਸ ਸ਼ਹਿਰ ਛੱਡ ਦਿੱਤਾ, ਜਿੱਥੇ ਮਾਹੀ ਦਾ ਰਿਸ਼ਤੇਦਾਰ ਰਹਿੰਦਾ ਸੀ।
ਮਾਹੀ ਨੇ ਅੱਗੇ ਰਿਕਸ਼ੇ ਵਿੱਚ ਰਿਸ਼ਤੇਦਾਰ ਦੇ ਘਰ ਜਾਣਾ ਸੀ। ਮਲਕੀਤ ਨੇ ਮਾਹੀ ਦਾ ਬੈਗ ਰਿਕਸ਼ੇ ਵਿੱਚ ਰੱਖ ਦਿੱਤਾ। ਰਿਕਸ਼ੇ ਵਿੱਚ ਬੈਠਣ ਤੋਂ ਪਹਿਲਾਂ ਮਾਹੀ ਇੱਕ ਵਾਰ ਫਿਰ ਮਲਕੀਤ ਦੇ ਗਲੇ ਲੱਗ ਗਈ। ਉਹ ਭਰੇ ਮਨ ਨਾਲ ਇੱਕ ਦੂਸਰੇ ਤੋਂ ਅਲੱਗ ਹੋਏ। ਦੋਨਾਂ ਨੇ ਇੱਕ ਦੂਸਰੇ ਨੂੰ ਆਪਣਾ ਖਿਆਲ ਰੱਖਣ ਲਈ ਕਿਹਾ। ਮਾਹੀ ਨੇ ਰਿਸ਼ਤੇਦਾਰ ਦੇ ਘਰ ਰਾਤ ਰਹਿਣਾ ਸੀ। ਮਲਕੀਤ ਚਾਹੁੰਦਾ ਸੀ ਵੀ ਅਗਲੇ ਦਿਨ ਵੀ ਉਹ ਮਾਹੀ ਨੂੰ ਪਿਕ ਕਰਕੇ ਕਾਰ ਵਿੱਚ ਉਸੇ ਸ਼ਹਿਰ ਛੱਡ ਆਵੇ, ਪਰ ਮਾਹੀ ਨੇ ਮਨਾ ਕਰ ਦਿੱਤਾ ਸੀ। ਦਰਅਸਲ ਰਿਸ਼ਤੇਦਾਰਾਂ ਦੀ ਇੱਕ ਕੁੜੀ ਨੇ ਹੀ ਮਾਹੀ ਦੇ ਨਾਲ ਆਉਣਾ ਸੀ। ਮਲਕੀਤ ਨੂੰ ਮਾਹੀ ਨਾਲ ਮਿਲਣ ਦਾ ਮੌਕਾ ਗੁਆਚਣ ਨਾਲ ਕਾਫੀ ਨਿਰਾਸ਼ਤਾ ਹੋਈ। ਉਹਨਾਂ ਦੋਨਾਂ ਦਾ ਇਸ ਤਰ੍ਹਾਂ ਸਾਰਾ ਦਿਨ ਮੋਬਾਈਲ ਤੇ ਲੱਗੇ ਰਹਿਣਾ ਉਹਨਾਂ ਦੇ ਬੱਚਿਆਂ ਨੂੰ ਵੀ ਚੰਗਾ ਨਹੀਂ ਸੀ ਲੱਗਦਾ। ਉਹ ਦੋਨੋਂ ਆਪਣੇ ਬੱਚਿਆਂ ਨਾਲ ਘੱਟ ਹੀ ਗੱਲ ਕਰਦੇ। ਮਲਕੀਤ ਤਾਂ ਆਪਣੇ ਆਫਿਸ ਤੋਂ ਵੀ ਸਾਰਾ ਦਿਨ ਮਾਹੀ ਨਾਲ ਚੈਟ ਕਰਦਾ ਰਹਿੰਦਾ। ਉਸ ਨੂੰ ਕੋਈ ਮਿਲਣ ਆਉਂਦਾ ਤਾਂ ਵੀ ਉਸ ਦਾ ਧਿਆਨ ਮੋਬਾਈਲ ਵੱਲ ਹੀ ਹੁੰਦਾ। ਉਸ ਦਾ ਸਟਾਫ ਵੀ ਹੈਰਾਨ ਸੀ ਵੀ ਸਰ ਇਸ ਉਮਰੇ ਇੰਨਾ ਮੋਬਾਈਲ ਵਰਤ ਰਹੇ ਹਨ। ਉਹ ਆਪਸ ਵਿੱਚ ਖੁਸ਼ਰ-ਮੁਸ਼ਰ ਕਰਦੇ, ਕੀ ਲੱਗਦਾ ਬੁੱਢੇ ਨੂੰ ਇਸ਼ਕ ਹੋ ਗਿਆ? ਪਰ ਇਹ ਸੱਚ ਸੀ, ਮਲਕੀਤ ਵਾਕਿਆ ਹੀ ਮਾਹੀ ਦੇ ਪਿਆਰ 'ਚ ਪਾਗਲ ਹੋ ਗਿਆ ਸੀ। ਉਧਰ ਮਾਹੀ ਵੀ ਸਾਰਾ ਦਿਨ ਆਪਣੇ ਆਪ ਨੂੰ ਸਵਾਰਦੀ ਰਹਿੰਦੀ, ਸ਼ੀਸ਼ੇ ਵੱਲ ਵੇਖ-ਵੇਖ ਕੇ ਆਪਣੇ ਆਪ ਨਾਲ ਗੱਲਾਂ ਕਰਦੀ, ਫਿਰ ਮਲਕੀਤ ਲਈ ਆਪਣੀ ਸੈਲਫੀ ਲੈਂਦੀ। ਮਲਕੀਤ ਵੀ ਉਸ ਦੀ ਤਾਰੀਫ ਕਰਨ ਦਾ ਕੋਈ ਮੌਕਾ ਨਾ ਗਵਾਉਂਦਾ। ਇਹ ਗੱਲ ਸਮਝਣ ਤੋਂ ਬਾਹਰ ਸੀ ਕਿ ਵੱਡੀ ਉਮਰ ਦਾ ਇਹ ਇਸ਼ਕ ਹੁਣ ਕੀ ਗੁਣ ਖਿਲਾਊ। ਮਾਹੀ ਨੇ ਸਾਰੀ ਉਮਰ ਆਪਣੀਆਂ ਜ਼ਿੰਮੇਵਾਰੀਆਂ ਬਾਖੂਬੀ ਨਿਭਾਈਆਂ ਸਨ। ਉਸਨੇ ਆਪਣੇ ਪਰਿਵਾਰ ਲਈ ਸਭ ਕੁਝ ਕੀਤਾ ਸੀ। ਉਸਨੇ ਆਪਣੇ ਪਤੀ ਦੇ ਪਰਿਵਾਰ ਪ੍ਰਤੀ ਵੀ ਆਪਣੀਆਂ ਜ਼ਿੰਮੇਵਾਰੀਆਂ ਦਾ ਬਹੁਤ ਵਧੀਆ ਨਿਭਾਈਆਂ ਸਨ। ਹੁਣ ਉਸ ਨੂੰ ਕੀ ਹੋ ਗਿਆ ਸੀ? ਮਲਕੀਤ ਦੇ ਪਿਆਰ ਨੇ ਉਸ ਨੂੰ ਪਾਗਲ ਕਰ ਦਿੱਤਾ ਸੀ। ਉਧਰ ਮਲਕੀਤ ਦੀ ਗਿਣਤੀ ਵੀ ਕਾਫੀ ਸਿਆਣੇ ਅਫਸਰਾਂ ਵਿੱਚ ਹੁੰਦੀ ਸੀ। ਜਿਸ ਤਰ੍ਹਾਂ ਉਸਨੇ ਸਿਆਣਪ ਨਾਲ ਆਪਣੇ ਬੱਚੇ ਸੈੱਟ ਕੀਤੇ ਸਨ, ਬਾਕੀ ਲੋਕ ਉਸ ਦੀ ਉਦਾਹਰਨ ਦਿੰਦੇ ਸਨ। ਮਾਹੀ ਤੇ ਮਲਕੀਤ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣ ਤੋਂ ਵਿਹਲੇ ਹੋ ਕੇ ਹੁਣ ਆਪਣੇ ਲਈ ਜਿਉਣਾ ਚਾਹੁੰਦੇ ਸਨ। ਆਪਣੇ ਦਿਲ ਦੇ ਸਾਰੇ ਅਰਮਾਨ ਪੂਰੇ ਕਰਨੇ ਚਾਹੁੰਦੇ ਸਨ, ਪਰ ਸਾਡਾ ਸਮਾਜ ਸ਼ਾਇਦ ਇਸ ਦੀ ਇਜਾਜ਼ਤ ਨਹੀਂ ਦਿੰਦਾ। ਮਾਹੀ ਘਰ ਆ ਕੇ ਸਿਰਫ ਮਲਕੀਤ ਬਾਰੇ ਹੀ ਸੋਚਦੀ ਰਹੀ। ਉਹ ਮਲਕੀਤ ਨੂੰ ਆਪਣੇ ਘਰ ਵਾਲੇ ਸਤਿੰਦਰ ਨਾਲ ਕੰਪੇਅਰ ਕਰ ਰਹੀ ਸੀ। ਉਹ ਸਤਿੰਦਰ ਦਾ ਇੰਨਾ ਖਿਆਲ ਰੱਖਦੀ ਸੀ। ਉਸਨੇ ਸਤਿੰਦਰ ਦੇ ਪਰਿਵਾਰ ਲਈ ਬਹੁਤ ਕੁਝ ਕੀਤਾ। ਉਸਨੇ ਸਤਿੰਦਰ ਦੀ ਮਾਂ ਦੀ ਵੀ ਸੇਵਾ ਕੀਤੀ, ਉਸਦੇ ਬੱਚਿਆਂ ਨੂੰ ਕਾਬਲ ਬਣਾਇਆ, ਪਰ ਸਤਿੰਦਰ ਫਿਰ ਵੀ ਉਸ ਨੂੰ ਗਾਲਾਂ ਹੀ ਕੱਢਦਾ ਰਹਿੰਦਾ ਸੀ। ਦੂਜੇ ਪਾਸੇ ਮਲਕੀਤ ਉਸ ਨੂੰ ਚੰਗੀ ਤਰ੍ਹਾਂ ਜਾਣਦਾ ਵੀ ਨਹੀਂ, ਉਹ ਉਸ ਦੀ ਕਿੰਨੀ ਕੇਅਰ ਕਰਦਾ ਹੈ। ਉਸ ਨੂੰ ਹਮੇਸ਼ਾ ਆਪਣਾ ਖਿਆਲ ਰੱਖਣ ਨੂੰ ਕਹਿੰਦਾ ਹੈ। ਉਹ ਰੋਜ਼ ਉਸ ਨੂੰ ਮੈਡੀਸਨ ਲੈਣ ਦੀ ਯਾਦ ਦਿਵਾਉਂਦਾ ਹੈ। ਮਾਹੀ ਬੀਪੀ ਦੀ ਮੈਡੀਸਨ ਲੈਂਦੀ ਆ। ਉਹ ਹਮੇਸ਼ਾ ਉਸ ਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਕਰਦਾ ਹੈ। ਉਹ ਬੱਚਿਆਂ ਬਾਰੇ ਪੁੱਛਦਾ ਹੈ। ਉਹ ਉਸ ਦੀ ਹਰ ਛੋਟੀ-ਛੋਟੀ ਗੱਲ ਦਾ ਖਿਆਲ ਰੱਖਦਾ, ਉਸ ਦੀਆਂ ਅੱਖਾਂ ਵਿੱਚੋਂ ਪਾਣੀ ਵਹਿ ਤੁਰਦਾ ਹੈ।
ਮਾਹੀ ਨੂੰ ਕਾਫੀ ਦੇਰ ਨੀਂਦ ਨਹੀਂ ਆਈ। ਉਹ ਸਿਰਫ ਮਲਕੀਤ ਬਾਰੇ ਹੀ ਸੋਚਦੀ ਰਹੀ। ਉਸ ਬਾਰੇ ਸੋਚਦੇ ਸੋਚਦੇ ਕਦੋਂ ਉਸ ਦੀ ਅੱਖ ਲੱਗ ਗਈ, ਉਸ ਨੂੰ ਵੀ ਪਤਾ ਨਹੀਂ ਲੱਗਿਆ। ਸਵੇਰੇ ਉਸ ਦਾ ਬੇਟਾ ਉਸ ਨੂੰ ਉਠਾਉਂਦਾ ਹੈ, ਪਰ ਉਸ ਦੀਆਂ ਅੱਖਾਂ ਜੋ ਰੋ ਰੋ ਕੇ ਖਰਾਬ ਹੋ ਗਈਆਂ ਸਨ ਨੂੰ ਵੇਖ ਕੇ ਉਹ ਵੀ ਘਬਰਾ ਜਾਂਦਾ ਹੈ। ਉਹ ਆਪਣੀ ਮਾਂ ਨੂੰ ਇਸ ਦਾ ਕਾਰਨ ਪੁੱਛਦਾ ਆ। ਮਾਹੀ ਕਹਿੰਦੀ ਆ, ਉਸਦੇ ਪਾਪਾ ਦੀ ਯਾਦ ਆ ਗਈ ਸੀ, ਉਹਨਾਂ ਦੀ ਬਰਸੀ ਹੈ ਨਾ। ਇਹ ਗੱਲ ਸੁਣ ਕੇ ਮਾਹੀ ਦਾ ਬੇਟਾ ਵੀ ਇਮੋਸ਼ਨਲ ਹੋ ਜਾਂਦਾ ਹੈ। ਫਿਰ ਉਹ ਆਪਣੀ ਮਾਂ ਦਾ ਮਨ ਬਦਲਣ ਲਈ ਆਪਣੀ ਮਾਂ ਨਾਲ ਬਾਹਰ ਜਾਣ ਦਾ ਪ੍ਰੋਗਰਾਮ ਬਣਾਉਂਦੇ ਹਨ। ਉਹ ਸਾਰੇ ਮਾਹੀ, ਉਸ ਦਾ ਬੇਟਾ ਤੇ ਉਸਦੀ ਨੂੰਹ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਂਦੇ ਹਨ। ਫਿਰ ਉਹ ਮਾਲ 'ਚ ਫਿਲਮ ਵੇਖਣ ਚਲੇ ਜਾਂਦੇ ਹਨ। ਫਿਲਮ ਖਤਮ ਹੋਣ ਤੋਂ ਬਾਅਦ ਉਹ ਰੈਸਟੋਰੈਂਟ 'ਚ ਲੰਚ ਕਰਕੇ ਘਰ ਵਾਪਸ ਆਉਂਦੇ ਹਨ। ਮਾਹੀ ਦੇ ਬੇਟੇ ਨੇ ਅੱਜ ਉਸ ਲਈ ਛੁੱਟੀ ਲਈ ਸੀ। ਮਾਹੀ ਦੀ ਉਦਾਸੀ ਥੋੜ੍ਹੀ ਦੂਰ ਹੋ ਜਾਂਦੀ ਆ। ਉਸਨੇ ਆਪਣੀ ਇਹ ਸਾਰੀ ਰੂਟੀਨ ਮਲਕੀਤ ਨਾਲ ਸ਼ੇਅਰ ਕੀਤੀ। ਮਲਕੀਤ ਨੇ ਵੀ ਉਸ ਨੂੰ ਖੁਸ਼ ਰਹਿਣ ਦੀ ਸਲਾਹ ਦਿੱਤੀ। ਮਾਹੀ ਨੇ ਮਲਕੀਤ ਨਾਲ ਲੰਬੀ ਵੀਡੀਓ ਕਾਲ ਕੀਤੀ। ਫਿਰ ਉਸਦੇ ਖਿਆਲਾਂ ਵਿੱਚ ਕਦੋਂ ਉਸ ਨੂੰ ਨੀਂਦ ਨੇ ਘੇਰ ਲਿਆ, ਉਸ ਨੂੰ ਵੀ ਪਤਾ ਨਹੀਂ ਸੀ ਲੱਗਾ। ਅਗਲੀ ਸਵੇਰ ਜਦੋਂ ਉਹ ਉੱਠੀ ਤਾਂ ਉਸ ਦੀ ਨੂੰਹ ਦੀ ਤਬੀਅਤ ਖਰਾਬ ਸੀ। ਉਸ ਨੂੰ ਚੱਕਰ ਆ ਰਹੇ ਸਨ ਤੇ ਉਲਟੀ ਵੀ ਹੋਈ। ਮਾਹੀ ਜ਼ਿਆਦਾ ਨਾ ਘਬਰਾਈ। ਉਸਨੇ ਆਪਣੀ ਬੇਟੀ ਨੂੰ ਕਿਹਾ, ਤੂੰ ਆਪਣੀ ਡਿਊਟੀ ਤੇ ਜਾ, ਮੈਂ ਇਸ ਨੂੰ ਲੈ ਕੇ ਡਾਕਟਰ ਕੋਲ ਜਾਂਦੀ ਹਾਂ। ਮਾਹੀ ਆਪਣੀ ਨੂੰਹ ਨੂੰ ਲੈ ਕੇ ਡਾਕਟਰ ਕੋਲ ਗਈ। ਡਾਕਟਰ ਨੇ ਚੈੱਕਅਪ ਕਰਕੇ ਮਾਹੀ ਨੂੰ ਕਿਹਾ, ਤੁਹਾਡੀ ਨੂੰਹ ਪ੍ਰੈਗਨੈਂਟ ਹੈ, ਪਰ ਇੱਕ ਟੈਸਟ ਹੋਣ ਤੋਂ ਬਾਅਦ ਬਿਲਕੁਲ ਕਲੀਅਰ ਹੋ ਜਾਵੇਗਾ। ਡਾਕਟਰ ਜਦੋਂ ਤੱਕ ਉਹ ਟੈਸਟ ਕਰਕੇ ਰਿਪੋਰਟ ਦਿੰਦੀ, ਉਸ ਤੋਂ ਪਹਿਲਾਂ ਹੀ ਮਾਹੀ ਨੇ ਖੁਸ਼ਖਬਰੀ ਮਲਕੀਤ ਨੂੰ ਦੇ ਦਿੱਤੀ। ਟੈਸਟ ਦੇ ਕਨਫਰਮ ਤੋਂ ਬਾਅਦ ਉਸਨੇ ਆਪਣੇ ਬੇਟੇ ਨੂੰ ਵਧਾਈ ਦਿੱਤੀ। ਆਪਣੀ ਫਰੈਂਡ ਬਲਜੀਤ ਨੂੰ ਦੱਸਿਆ। ਹੁਣ ਮਾਹੀ ਆਪਣੀ ਨੂੰਹ ਦਾ ਖਿਆਲ ਰੱਖਦੀ। ਨੂੰਹ ਨੌਕਰੀ ਤੇ ਜਾਂਦੀ ਸੀ, ਪਰ ਮਾਹੀ ਉਸ ਨੂੰ ਆਪਣਾ ਧਿਆਨ ਰੱਖਣ ਲਈ ਕਹਿੰਦੀ। ਮਾਹੀ ਨੂੰਹ ਨੂੰ ਕੋਈ ਭਾਰਾ ਕੰਮ ਨਾ ਕਰਨ ਦਿੰਦੀ। ਮਾਹੀ ਮਲਕੀਤ ਨਾਲ ਗੱਲਾਂ ਕਰਨੀਆਂ ਨਹੀਂ ਸੀ ਭੁੱਲਦੀ। ਮਾਹੀ ਦੀ ਸਹੇਲੀ ਬਲਜੀਤ ਇੱਕ ਦਿਨ ਉਸ ਨੂੰ ਵਧਾਈ ਦੇਣ ਉਸ ਦੇ ਘਰ ਆਈ। ਮਾਹੀ ਨੇ ਮਲਕੀਤ ਵਾਲੀ ਗੱਲ ਉਸ ਨੂੰ ਦੱਸ ਦਿੱਤੀ। ਉਸਨੇ ਉਸ ਦੀਆਂ ਤਸਵੀਰਾਂ ਵੀ ਬਲਜੀਤ ਨੂੰ ਵਿਖਾਈਆਂ। ਆਪਣੇ ਮਿਲਨ ਦੀ ਇੱਕ ਇੱਕ ਗੱਲ ਉਸਨੇ ਮਸਾਲੇ ਲਾ ਲਾ ਕੇ ਸੁਣਾਈ, ਬਿਲਕੁਲ ਉਸੇ ਤਰ੍ਹਾਂ ਜਿਵੇਂ ਕਾਲਜ ਦੀ ਕੋਈ ਅੱਲ੍ਹੜ ਮੁਟਿਆਰ ਆਪਣੇ ਪਿਆਰ ਦੀ ਦਸਤਾਨ ਆਪਣੀ ਕਿਸੇ ਸਹੇਲੀ ਨੂੰ ਸੁਣਾਉਂਦੀ ਹੋਵੇ। ਕਾਰ ਵਾਲੀ ਗੱਲ ਸੁਣਾਉਂਦੇ ਸੁਣਾਉਂਦੇ ਉਸ ਦਾ ਮੂੰਹ ਸ਼ਰਮ ਨਾਲ ਲਾਲ ਹੋ ਗਿਆ ਸੀ। ਬਲਜੀਤ ਵੀ ਪੂਰੇ ਚਸਕੇ ਲੈ ਕੇ ਉਸ ਦੀਆਂ ਗੱਲਾਂ ਸੁਣ ਰਹੀ ਸੀ। ਅੱਜ ਛੁੱਟੀ ਵਾਲਾ ਦਿਨ ਸੀ। ਮਾਹੀ ਦੀ ਨੂੰਹ ਵੀ ਘਰ ਹੀ ਸੀ। ਮੰਮੀ, ਪਲੀਜ਼ ਮੇਰੀ ਇਸ ਕਮੀਜ਼ ਦੀ ਤਰਪਾਈ ਕਰ ਦਿਓ, ਮਾਹੀ ਦੀ ਨੂੰਹ ਨੇ ਆਪਣਾ ਕਮੀਜ਼ ਮਾਹੀ ਨੂੰ ਫੜਾਉਂਦੇ ਹੋਏ ਕਿਹਾ।
ਹਾਂ ਬੇਟਾ, ਕਰ ਦਿੰਨੀ ਆਂ। ਬਲਜੀਤ, ਤੂੰ ਦਰਾਜ 'ਚੋਂ ਸੂਈ ਧਾਗਾ ਲੱਭੀਂ, ਮੈਂ ਆਪਣੀ ਐਨਕ ਲਾ ਲਵਾਂ, ਮਾਹੀ ਨੇ ਆਪਣੀ ਸਹੇਲੀ ਬਲਜੀਤ ਨੂੰ ਕਿਹਾ। ਬਲਜੀਤ ਨੇ ਦਰਾਜ 'ਚੋਂ ਸੂਈ ਲੱਭਣੀ ਸ਼ੁਰੂ ਕਰ ਦਿੱਤੀ। ਦਰਾਜ਼ ਵਿੱਚ ਸੂਈ ਬਿਨਾਂ ਧਾਗੇ ਤੋਂ ਪਈ ਵੇਖ ਬਲਜੀਤ ਨੇ ਮਾਹੀ ਨੂੰ ਕਿਹਾ, ਕੁੜੇ, ਤੂੰ ਆਹ ਸੂਈ ਬਿਨਾਂ ਧਾਗੇ ਤੋਂ ਹੀ ਦਰਾਜ਼ ਵਿੱਚ ਰੱਖ ਦਿੱਤੀ। ਮੇਰੀ ਮਾਂ ਕਹਿੰਦੀ ਹੁੰਦੀ ਸੀ, ਧਾਗੇ ਤੋਂ ਬਿਨਾਂ ਸੂਈ ਰੰਡੀ ਹੁੰਦੀ ਆ, ਉਹ ਜਦੋਂ ਮਰਜ਼ੀ ਗਵਾਚ ਜਾਵੇ। ਤੂੰ ਸੂਈ ਨੂੰ ਧਾਗੇ ਤੋਂ ਬਿਨਾਂ ਨਾ ਰੱਖਿਆ ਕਰ, ਬਲਜੀਤ ਨੇ ਕਿਹਾ ਤੇ ਉਸਨੇ ਸੂਈ ਵਿੱਚ ਧਾਗਾ ਪਾ ਦਿੱਤਾ। ਮਾਹੀ ਨੂੰ ਬਲਜੀਤ ਦੀ ਗੱਲ ਵਧੀਆ ਲੱਗੀ। ਉਸਨੇ ਸੂਈ ਨੂੰ ਵੀ ਆਪਣੇ ਵਰਗੀ ਸਮਝਿਆ। ਜਿਵੇਂ ਧਾਗੇ ਬਿਨਾਂ ਸੂਈ ਦਾ ਕੋਈ ਵਜੂਦ ਨਹੀਂ, ਇਸੇ ਤਰ੍ਹਾਂ ਮਰਦ ਬਿਨਾਂ ਔਰਤ ਦਾ। ਉਸਨੂੰ ਮਲਕੀਤ ਦੀ ਯਾਦ ਆਈ। ਉਸਨੇ ਕਮੀਜ਼ ਦੀ ਤਰਪਾਈ ਕਰਕੇ ਸੂਈ ਵਾਪਸ ਦਰਾਜ਼ ਵਿੱਚ ਰੱਖ ਦਿੱਤੀ, ਪਰ ਇਸ ਵਾਰ ਉਸਨੇ ਸੂਈ ਵਿੱਚ ਧਾਗਾ ਪਾਇਆ ਸੀ। ਉਸਨੂੰ ਲੱਗਦਾ ਸੀ ਉਸਨੂੰ ਵੀ ਆਪਣੇ ਜੀਵਨ 'ਚ ਕਿਸੇ ਸਾਥੀ ਦੀ ਜ਼ਰੂਰਤ ਹੈ। ਉਸਨੇ ਫੇਰ ਮਲਕੀਤ ਨੂੰ ਮਿਲਣ ਲਈ ਬੱਚਿਆਂ ਕੋਲ ਕੋਈ ਬਹਾਨਾ ਬਣਾਇਆ। ਮਲਕੀਤ ਉਸਨੂੰ ਆਪਣੇ ਸ਼ਹਿਰ ਤੋਂ ਕਾਰ ਰਾਹੀਂ ਮਿਲਣ ਆਇਆ। ਮਲਕੀਤ ਪਿਛਲੇ ਦਿਨੀਂ ਆਫਿਸ ਦੇ ਕੰਮ ਪਾਲਮਪੁਰ ਗਿਆ ਸੀ। ਉਸਨੇ ਆਪਣੇ ਬੱਚਿਆਂ ਲਈ ਉੱਥੇ ਗਰਮ ਕੱਪੜੇ ਲਏ। ਉਸਨੇ ਮਾਹੀ ਲਈ ਵੀ ਇੱਕ ਵਧੀਆ ਪਸ਼ਮੀਨੇ ਦੀ ਸ਼ਾਲ ਲਈ। ਉਸਨੇ ਇਹ ਗੱਲ ਮਾਹੀ ਨੂੰ ਨਹੀਂ ਦੱਸੀ ਸੀ। ਉਹ ਸਰਪ੍ਰਾਈਜ਼ ਦੇਣਾ ਚਾਹੁੰਦਾ ਸੀ। ਉਸਨੇ ਮਾਹੀ ਤੋਂ ਰੰਗ ਬਾਰੇ ਵੀ ਨਹੀਂ ਸੀ ਪੁੱਛਿਆ। ਦਰਅਸਲ ਉਹ ਆਪਣੀ ਮਨਪਸੰਦ ਦੀ ਸ਼ਾਲ ਦੇਣਾ ਚਾਹੁੰਦਾ ਸੀ। ਉਸਨੇ ਮਾਹੀ ਦੇ ਗੋਰੇ ਰੰਗ ਨੂੰ ਧਿਆਨ 'ਚ ਰੱਖ ਕੇ ਸ਼ਾਲ ਖਰੀਦੀ। ਉਸਨੇ ਮਾਹੀ ਨੂੰ ਸ਼ਾਲ ਦੇ ਉਸਦੇ ਜਨਮਦਿਨ ਦਾ ਗਿਫਟ ਦਿੱਤਾ। ਸ਼ਾਲ ਮਾਹੀ ਨੂੰ ਬੇਹੱਦ ਪਸੰਦ ਆਈ। ਉਹ ਦੋਨੋਂ ਕਾਰ ਵਿੱਚ ਬੈਠ ਕੇ ਫੇਰ ਦੂਰ ਸੁੰਨੀ ਸੜਕ ਵੱਲ ਨਿਕਲ ਗਏ। ਮਾਹੀ ਨੇ ਮਲਕੀਤ ਨੂੰ ਆਪਣੇ ਦਿਲ ਦੀ ਗੱਲ ਦੱਸੀ। ਉਸਨੇ ਮਲਕੀਤ ਨੂੰ ਕਿਹਾ, ਹੁਣ ਉਹ ਉਸ ਬਿਨਾਂ ਨਹੀਂ ਰਹਿ ਸਕਦੀ। ਮਲਕੀਤ ਨੇ ਉਸ ਨੂੰ ਕਿਹਾ ਕਿ ਤੂੰ ਆਪਣੇ ਬੱਚੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰ, ਮੈਂ ਵੀ ਕਰਦਾ ਹਾਂ। ਆਪਾਂ ਉਹਨਾਂ ਨੂੰ ਦੱਸ ਕੇ ਵਿਆਹ ਕਰ ਲੈਂਦੇ ਹਾਂ। ਪਰ ਮਾਹੀ ਨੇ ਕਿਹਾ, ਨਹੀਂ, ਮੈਂ ਆਪਣੇ ਬੱਚੇ ਨਾਲ ਇਹ ਗੱਲ ਨਹੀਂ ਕਰ ਸਕਦੀ। ਫਿਰ ਆਪਾਂ ਕਿਵੇਂ ਮਿਲ ਸਕਦੇ ਹਾਂ? ਮਲਕੀਤ ਨੇ ਕਿਹਾ। ਮੈਨੂੰ ਨਹੀਂ ਪਤਾ ਇਸ ਬਾਰੇ, ਪਰ ਮੈਂ ਹੁਣ ਤੁਹਾਡੇ ਬਿਨਾਂ ਨਹੀਂ ਰਹਿ ਸਕਦੀ। ਇੰਨਾ ਕਹਿ ਕੇ ਉਹ ਮਲਕੀਤ ਦੇ ਗਲੇ ਲੱਗ ਗਈ। ਫਿਰ ਤਾਂ ਆਹੀ ਗੱਲ ਆ, ਆਪਾਂ ਇਹਨਾਂ ਬੱਚੇ ਨਾਲ ਸਲਾਹ ਕਰਕੇ ਵਿਆਹ ਕਰਵਾ ਲੈਂਦੇ ਹਾਂ। ਕੁਝ ਦਿਨ ਘਰੋਂ ਦੂਰ ਰਹਿ ਲਵਾਂਗੇ, ਫਿਰ ਹੌਲੀ-ਹੌਲੀ ਵਾਪਸ ਆ ਜਾਵਾਂਗੇ, ਮਲਕੀਤ ਨੇ ਕਿਹਾ। ਹਾਏ, ਘਰੋਂ ਭੱਜ ਕੇ ਵਿਆਹ ਕਰਾਂਗੇ ਆਪਾਂ, ਕਿੰਨਾ ਮਜ਼ਾ ਆਊਗਾ, ਹੈ ਨਾ? ਮਾਹੀ ਬਿਲਕੁਲ ਬੱਚਿਆਂ ਵਾਂਗ ਬਿਹੇਵ ਕਰ ਰਹੀ ਸੀ, ਪਰ ਅਗਲੇ ਹੀ ਪਲ ਉਸਦੀ ਖੁਸ਼ੀ ਖੰਭ ਲਾ ਲਏ ਉੱਡ ਗਈ। ਉਹ ਕਾਫੀ ਉਦਾਸ ਹੋ ਗਈ। ਕਾਸ਼ ਆਪਾਂ ਇਸ ਤਰ੍ਹਾਂ ਕਰ ਸਕਦੇ। ਉਸਨੇ ਇੱਕ ਵੱਡਾ ਸਾਰਾ ਹੌਂਕਾ ਲਿਆ ਤੇ ਚੁੱਪ ਹੋ ਗਈ। ਮਲਕੀਤ ਵੀ ਉਦਾਸ ਸੀ, ਪਰ ਉਸਨੇ ਮਾਹੀ ਨੂੰ ਭਰੋਸਾ ਦਿੱਤਾ ਵੀ ਸਭ ਠੀਕ ਹੋ ਜਾਵੇਗਾ। ਮੈਂ ਵੀ ਸੋਚਦਾ ਹਾਂ ਇਸ ਬਾਰੇ, ਤੁਸੀਂ ਵੀ ਸੋਚਿਓ। ਉਹ ਮਾਹੀ ਨੂੰ ਵਾਪਸ ਛੱਡ ਕੇ ਆਪਣੇ ਸ਼ਹਿਰ ਆ ਗਿਆ। ਮਾਹੀ ਨੇ ਮਲਕੀਤ ਵੱਲੋਂ ਦਿੱਤੀ ਸ਼ਾਲ ਨੂੰ ਆਪਣਾ ਕਮਰਾ ਬੰਦ ਕਰਕੇ ਲਈ।
ਉਸ ਨੂੰ ਉਹ ਸ਼ਾਲ ਬਹੁਤ ਹੀ ਪਸੰਦ ਆਈ। ਉਸਨੇ ਸ਼ਾਲ ਲੈ ਕੇ ਆਪਣੀਆਂ ਫੋਟੋਜ਼ ਖਿੱਚ ਕੇ ਮਲਕੀਤ ਨੂੰ ਭੇਜੀਆਂ। ਸ਼ਾਲ ਲੈ ਕੇ ਉਹ ਬਹੁਤ ਸੋਹਣੀ ਲੱਗ ਰਹੀ ਸੀ। ਉਹ ਕਾਫੀ ਖੁਸ਼ ਸੀ, ਪਰ ਉਹ ਮਲਕੀਤ ਨਾਲ ਆਪਣੇ ਪਿਆਰ ਨੂੰ ਲੈ ਕੇ ਕਾਫੀ ਚਿੰਤਤ ਸੀ। ਉਸਨੇ ਬਲਜੀਤ ਨਾਲ ਗੱਲ ਕੀਤੀ। ਉਸਨੇ ਵੀ ਮਾਹੀ ਨੂੰ ਮਲਕੀਤ ਨਾਲ ਵਿਆਹ ਕਰਵਾਉਣ ਦੀ ਸਲਾਹ ਦਿੱਤੀ। ਬਲਜੀਤ ਨੇ ਮਾਹੀ ਨੂੰ ਸਮਝਾਇਆ ਕਿ ਉਹ ਹੌਲੀ-ਹੌਲੀ ਆਪਣੇ ਬੱਚੇ ਨੂੰ ਸਮਝਾਉਣ ਦੀ ਕੋਸ਼ਿਸ਼ ਕਰੇ ਕਿ ਉਸਦੀ ਖੁਸ਼ੀ ਕਿਸ ਵਿੱਚ ਹੈ, ਉਹ ਜ਼ਰੂਰ ਸਮਝ ਆਉਣਗੇ। ਮਾਹੀ ਨੂੰ ਲੱਗਦਾ ਸੀ ਕਿ ਉਸਦੀ ਬੇਟੀ ਤਾਂ ਸਮਝ ਸਕਦੀ ਆ ਆਪਣੀ ਮਾਂ ਦਾ ਦੁੱਖ, ਪਰ ਬੇਟਾ, ਉਸ ਬਾਰੇ ਸੋਚ ਕੇ ਹੀ ਮਾਹੀ ਨੂੰ ਕੰਬਣੀ ਛਿੜ ਜਾਂਦੀ। ਉਹ ਸਾਰਾ ਦਿਨ ਇਹੀ ਸੋਚਦੀ ਰਹਿੰਦੀ ਵੀ ਮਲਕੀਤ ਨਾਲ ਆਪਣੇ ਵਿਆਹ ਦੀ ਗੱਲ ਬੱਚੇ ਨਾਲ ਕਿਵੇਂ ਕਰੇ। ਉਸਨੇ ਕਿਸੇ ਕੰਮ ਲਈ ਦਰਾਜ ਖੋਲ੍ਹਿਆ ਤਾਂ ਸਾਹਮਣੇ ਧਾਗੇ ਵਿੱਚ ਲਿਪਟੀ ਸੂਈ ਉਸ ਨੂੰ ਦਿਖੀ। ਉਸ ਨੂੰ ਬਲਜੀਤ ਦੀ ਗੱਲ ਠੀਕ ਲੱਗੀ, ਸੂਈ ਦਾ ਵਜੂਦ ਧਾਗੇ ਕਰਕੇ ਆ। ਉਸਨੇ ਮਨ ਬਣਾ ਲਿਆ ਕਿ ਉਹ ਬੱਚੇ ਨਾਲ ਮੌਕਾ ਵੇਖ ਕੇ ਆਪਣੇ ਵਿਆਹ ਦੀ ਗੱਲ ਕਰੇਗੀ। ਉਸਨੇ ਮਲਕੀਤ ਨੂੰ ਵੀ ਕਿਹਾ ਉਹ ਵੀ ਆਪਣੇ ਬੱਚੇ ਨਾਲ ਗੱਲ ਕਰੇ। ਅੱਜ ਫਿਰ ਮਾਹੀ ਨੂੰ ਆਪਣਾ ਆਪ ਸ਼ੀਸ਼ੇ ਵਿੱਚ ਚੰਗਾ ਲੱਗਾ, ਪਰ ਉਹ ਜ਼ਿਆਦਾ ਦੇਰ ਸ਼ੀਸ਼ੇ ਦਾ ਸਾਹਮਣਾ ਨਾ ਕਰ ਸਕੀ ਤੇ ਸ਼ਰਮਾ ਕੇ ਉਸਨੇ ਨੀਵੀਂ ਪਾ ਲਈ। ਮਲਕੀਤ ਨੇ ਆਪਣੇ ਦੋਨੋਂ ਬੱਚੇ ਚੰਗੇ ਪਰਿਵਾਰਾਂ ਵਿੱਚ ਵਿਆਹੇ ਸਨ। ਮਲਕੀਤ ਦੀ ਬੇਟੀ ਤਾਂ ਇੱਕ ਬਹੁਤ ਵੱਡੇ ਰਿਟਾਇਰ ਅਫਸਰ ਦੇ ਬੇਟੇ ਨੂੰ ਵਿਆਹੀ ਸੀ, ਜੋ ਆਪ ਇੱਕ ਵੱਡਾ ਅਫਸਰ ਸੀ। ਮਲਕੀਤ ਨੇ ਆਪਣੇ ਬੇਟੇ ਦਾ ਵਿਆਹ ਵੀ ਇੱਕ ਖਾਨਦਾਨੀ ਪਰਿਵਾਰ 'ਚ ਕੀਤਾ ਸੀ। ਸ਼ਹਿਰ ਵਿੱਚ ਉਸਦੀ ਬਹੁਤ ਇੱਜ਼ਤ ਸੀ। ਉਸਦਾ ਮਿੱਠ ਬੋਲੜਾ ਸੁਭਾਅ ਤੇ ਉਸਦਾ ਚੰਗੇ ਅਹੁਦੇ ਤੇ ਹੋਣ ਕਰਕੇ ਉਹ ਲੋਕਾਂ ਵਿੱਚ ਕਾਫੀ ਹਰਮਨ ਪਿਆਰਾ ਸੀ। ਉਸ ਨੂੰ ਸਕੂਲਾਂ, ਕਾਲਜਾਂ ਵਿੱਚ ਵਧੀਆ ਜੀਵਨ ਸ਼ੈਲੀ ਜਿਉਣ ਵਰਗੇ ਵਿਸ਼ੇ ਤੇ ਬੋਲਣ ਲਈ ਬੁਲਾਇਆ ਜਾਂਦਾ ਸੀ। ਪਰ ਮਲਕੀਤ ਮਾਹੀ ਦੇ ਪਿਆਰ 'ਚ ਪਾਗਲ ਆਪਣਾ ਅਤੀਤ ਭੁੱਲ ਗਿਆ ਸੀ। ਉਸ ਨੂੰ ਇਹ ਵੀ ਪਰਵਾਹ ਨਹੀਂ ਸੀ ਕਿ ਕੋਈ ਉਸ ਨੂੰ ਮਾਹੀ ਨਾਲ ਵੇਖੂਗਾ ਤਾਂ ਕੀ ਕਹੂਗਾ। ਉਹ ਆਪਣੇ ਆਫਿਸ ਟਾਈਮ 'ਚ ਮਾਹੀ ਨੂੰ ਮਿਲਣ ਉਸੇ ਸ਼ਹਿਰ ਚਲਿਆ ਜਾਂਦਾ। ਉਹ ਮਾਹੀ ਨਾਲ ਬਿਨ ਬੱਚਿਆਂ ਨੂੰ ਦੱਸੇ ਵਿਆਹ ਕਰਵਾਉਣ ਲਈ ਵੀ ਤਿਆਰ ਸੀ। ਪਿਆਰ 'ਚ ਪਾਗਲ ਉਹ ਇਹ ਵੀ ਭੁੱਲ ਗਿਆ ਸੀ ਕਿ ਉਸਦੀ ਇਸ ਹਰਕਤ ਨਾਲ ਉਸਦੀ ਬੇਟੀ ਦੀ ਜ਼ਿੰਦਗੀ ਤੇ ਅਸਰ ਪੈ ਸਕਦਾ ਹੈ। ਉਸਦਾ ਸਹੁਰਾ ਪਰਿਵਾਰ ਉਸਦੇ ਪਿਓ ਦੀ ਇਸ ਹਰਕਤ ਕਰਕੇ ਉਸ ਨਾਲ ਬੁਰਾ ਵਿਵਹਾਰ ਵੀ ਕਰ ਸਕਦਾ, ਕਿਉਂਕਿ ਉਸਦੇ ਸਹੁਰੇ ਪਰਿਵਾਰ ਨੇ ਤਾਂ ਉਸ ਮਲਕੀਤ ਸਿੰਘ ਨਾਲ ਰਿਸ਼ਤਾ ਜੋੜਿਆ ਸੀ, ਜੋ ਇੱਕ ਧੜੱਲੇਦਾਰ ਤੇ ਇਮਾਨਦਾਰ ਅਫਸਰ ਸੀ, ਜਿਸ ਦੇ ਚੰਗੇ ਕੰਮਾਂ ਦੀ ਚਰਚਾ ਸਾਰੇ ਸ਼ਹਿਰ ਵਿੱਚ ਹੁੰਦੀ ਸੀ। ਇਸ ਮਲਕੀਤ ਸਿੰਘ ਨਾਲ ਨਹੀਂ, ਜੋ ਦੁਨੀਆ ਦੀ ਪਰਵਾਹ ਕਰੇ ਬਿਨਾਂ ਇਸ਼ਕ ਦੀਆਂ ਪੀਂਘਾਂ ਝੂਟ ਰਿਹਾ ਸੀ। ਉਸਦੇ ਬੇਟੇ ਦਾ ਆਪਣਾ ਬਿਜ਼ਨਸ ਸੀ। ਬੇਟੇ ਦਾ ਬਿਜ਼ਨਸ ਵੀ ਉਸਦੇ ਪਿਤਾ ਦੇ ਨਾਂ ਕਰਕੇ ਹੀ ਚੱਲਦਾ ਸੀ। ਮਲਕੀਤ ਦੀ ਇਸ ਹਰਕਤ ਦਾ ਸਿੱਧਾ ਅਸਰ ਉਸਦੇ ਬੇਟੇ ਦੇ ਬਿਜ਼ਨਸ ਤੇ ਵੀ ਪੈਣਾ। ਉਸਦੇ ਬੇਟੇ ਦਾ ਵਿਆਹਿਕ ਜੀਵਨ ਵੀ ਪ੍ਰਭਾਵਿਤ ਹੋਣਾ ਲਾਜ਼ਮੀ ਸੀ। ਉਸਦੇ ਬੇਟੇ ਦੇ ਸਹੁਰੇ ਖਾਨਦਾਨੀ ਲੋਕ ਸਨ। ਉਹ ਮਲਕੀਤ ਦੇ ਦੂਜੇ ਵਿਆਹ ਵਾਲੀ ਹਰਕਤ ਨੂੰ ਕਦੇ ਵੀ ਬਰਦਾਸ਼ਤ ਨਹੀਂ ਕਰ ਸਕਣਗੇ। ਪਰ ਮਲਕੀਤ ਨੇ ਇਹਨਾਂ ਗੱਲਾਂ ਬਾਰੇ ਕੁਝ ਨਹੀਂ ਸੋਚਿਆ। ਉਸਦੇ ਖਿਆਲਾਂ ਵਿੱਚ ਤਾਂ ਸਿਰਫ ਮਾਹੀ ਹੀ ਘੁੰਮਦੀ ਸੀ। ਉਹ ਹਰ ਵਕਤ ਮਾਹੀ ਨੂੰ ਯਾਦ ਕਰਦਾ ਰਹਿੰਦਾ।
ਮਾਹੀ ਦਾ ਫੋਨ ਸੁਣਨ ਲਈ ਉਹ ਜ਼ਰੂਰੀ ਤੋਂ ਜ਼ਰੂਰੀ ਮੀਟਿੰਗ ਨੂੰ ਵਿੱਚੇ ਛੱਡ ਆਉਂਦਾ। ਉਸ ਨੂੰ ਇਸ ਗੱਲ ਦੀ ਵੀ ਕੋਈ ਪਰਵਾਹ ਨਹੀਂ ਸੀ ਕਿ ਇਸ ਤਰ੍ਹਾਂ ਮੀਟਿੰਗ ਵਿੱਚੇ ਛੱਡਣ ਨਾਲ ਉਸ ਦੀ ਰੈਪੂਟੇਸ਼ਨ ਤੇ ਕਿੰਨਾ ਮਾੜਾ ਅਸਰ ਪਵੇਗਾ। ਪਹਿਲਾਂ ਉਹ ਬਹੁਤ ਹੀ ਸੋਬਰ ਕੱਪੜੇ ਪਾਉਂਦਾ ਸੀ, ਪਰ ਅੱਜਕੱਲ੍ਹ ਉਹ ਭੜਕੀਲੇ ਕੱਪੜੇ ਪਾਉਣ ਲੱਗ ਗਿਆ ਸੀ, ਜੋ ਉਸ ਦੀ ਪਰਸਨੈਲਿਟੀ ਨੂੰ ਸੂਟ ਨਹੀਂ ਸੀ ਕਰਦੇ। ਉਹ ਹਰ ਮੀਟਿੰਗ ਵਿੱਚ ਆਪਣੀਆਂ ਤਸਵੀਰਾਂ ਖਿੱਚਦਾ ਤਾਂ ਜੋ ਮਾਹੀ ਨੂੰ ਭੇਜ ਸਕੇ। ਉਸ ਦੀਆਂ ਹਰਕਤਾਂ ਅਜੀਬ ਹੋ ਗਈਆਂ ਸਨ। ਉਧਰ ਮਾਹੀ ਵੀ ਮਲਕੀਤ ਨਾਲ ਵਿਆਹ ਕਰਵਾਉਣ ਦੇ ਸੁਪਨੇ ਵੇਖ ਰਹੀ ਸੀ। ਉਸਨੇ ਤਾਂ ਇਹ ਵੀ ਸੋਚਣਾ ਸ਼ੁਰੂ ਕਰ ਦਿੱਤਾ ਸੀ ਕਿ ਵਿਆਹ ਵਾਲੇ ਦਿਨ ਕਿਹੜਾ ਸੂਟ ਪਾਏਗੀ। ਉਸਨੇ ਆਪਣੀ ਅਟੈਚੀ 'ਚੋਂ ਉਹ ਲਾਲ ਸੂਟ ਕੱਢਿਆ ਜੋ ਉਸਨੂੰ ਬਹੁਤ ਪਸੰਦ ਸੀ। ਉਸਨੇ ਉਹ ਸੂਟ ਪ੍ਰੈਸ ਕਰਕੇ ਆਪਣੀ ਅਲਮਾਰੀ ਵਿੱਚ ਹੈਂਗਰ ਤੇ ਲਾ ਲਿਆ ਸੀ। ਉਸਨੇ ਬਾਕੀ ਵੀ ਸੋਹਣੇ ਸੋਹਣੇ ਸੂਟ ਜੋ ਉਸਨੇ ਸਤਿੰਦਰ ਦੀ ਮੌਤ ਤੋਂ ਬਾਅਦ ਅਟੈਚੀ 'ਚ ਰੱਖ ਕੇ ਤਾਲਾ ਲਾ ਦਿੱਤਾ ਸੀ, ਉਸਨੇ ਉਹ ਲਾਲ ਫੁਲਕਾਰੀ ਵੀ ਪ੍ਰੈਸ ਕਰ ਲਈ ਜੋ ਉਸਨੇ ਆਪਣੇ ਵਿਆਹ ਵੇਲੇ ਲਈ ਸੀ। ਉਹ ਇਹ ਵੀ ਸੋਚ ਰਹੀ ਸੀ ਕਿ ਉਹ ਕਿਸ ਤਰ੍ਹਾਂ ਦਾ ਹੇਅਰ ਸਟਾਈਲ ਬਣਾਏਗੀ, ਕਿਹੜੇ ਗਹਿਣੇ ਪਾਏਗੀ। ਉਸਨੇ ਆਪਣੇ ਸਾਰੇ ਗਹਿਣੇ ਵੀ ਕੱਢ ਲਏ। ਉਹਨਾਂ ਦੀਆਂ ਫੋਟੋ ਖਿੱਚ-ਖਿੱਚ ਉਸਨੇ ਮਲਕੀਤ ਨੂੰ ਭੇਜੀਆਂ ਤੇ ਬਾਕੀ ਸੂਟਾਂ ਦੀ ਵੀ ਚਰਚਾ ਕੀਤੀ। ਉਸਨੇ ਮਲਕੀਤ ਲਈ ਵੀ ਕੱਪੜੇ ਸਿਲੈਕਟ ਕਰ ਲਏ ਸਨ। ਉਹ ਹਨੀਮੂਨ ਲਈ ਕਿੱਥੇ ਜਾਣਗੇ, ਇਸ ਗੱਲ ਲਈ ਵੀ ਉਹ ਚਰਚਾ ਕਰਦੇ। ਮਲਕੀਤ ਨੇ ਅਗਲੇ ਸਾਲ ਰਿਟਾਇਰ ਹੋਣਾ ਸੀ, ਪਰ ਮਲਕੀਤ ਦਾ ਬੇਟਾ ਚਾਹੁੰਦਾ ਸੀ ਵੀ ਪਾਪਾ ਇਸ ਸਾਲ ਰਿਟਾਇਰਮੈਂਟ ਲੈ ਕੇ ਉਸ ਨਾਲ ਬਿਜ਼ਨਸ ਵਿੱਚ ਹੱਥ ਵਟਾਉਣ। ਪਰ ਮਾਹੀ ਦੇ ਪਿਆਰ ਕਰਕੇ ਮਲਕੀਤ ਅਜੇ ਆਪਣੀ ਨੌਕਰੀ ਨਹੀਂ ਸੀ ਛੱਡਣੀ ਚਾਹੁੰਦਾ, ਕਿਉਂਕਿ ਨੌਕਰੀ ਕਰਕੇ ਉਹ ਜਦੋਂ ਮਰਜ਼ੀ ਆਫਿਸ ਟਾਈਮ 'ਚ ਮਾਹੀ ਨੂੰ ਮਿਲਣ ਉਸੇ ਸ਼ਹਿਰ ਜਾ ਸਕਦਾ ਸੀ। ਦੋਨਾਂ ਨੇ ਭਾਵੇਂ ਆਪਸ ਵਿੱਚ ਵਿਆਹ ਕਰਵਾਉਣ ਦਾ ਫੈਸਲਾ ਕਰ ਲਿਆ ਸੀ, ਪਰ ਸਭ ਤੋਂ ਵੱਡੀ ਮੁਸ਼ਕਿਲ ਸੀ ਉਹਨਾਂ ਦੇ ਬੱਚੇ, ਜੋ ਆਪਣਾ ਆਪਣਾ ਵਿਆਹਿਕ ਜੀਵਨ ਖੁਸ਼ੀ-ਖੁਸ਼ੀ ਬਤੀਤ ਕਰ ਰਹੇ ਸਨ। ਮਾਹੀ ਲਈ ਵੀ ਤੇ ਮਲਕੀਤ ਲਈ ਵੀ ਆਪਣੇ ਆਪਣੇ ਬੱਚਿਆਂ ਨਾਲ ਆਪਣੇ ਵਿਆਹ ਦੀ ਗੱਲ ਕਰਨੀ ਔਖੀ ਸੀ। ਇੱਕ ਦਿਨ ਮਾਹੀ ਦਾ ਬੇਟਾ ਆਪਣੀ ਡਿਊਟੀ ਤੋਂ ਘਰ ਆਇਆ ਤੇ ਉਹ ਬਹੁਤ ਉਦਾਸ ਸੀ। ਉਹ ਸਿੱਧਾ ਮਾਹੀ ਦੇ ਕੋਲ ਆਇਆ ਤੇ ਆਪਣੀ ਮਾਂ ਨੂੰ ਜੱਫੀ ਪਾ ਕੇ ਰੋਣ ਲੱਗ ਗਿਆ। ਮਾਹੀ ਵੀ ਘਬਰਾ ਗਈ। ਉਸਨੇ ਉਸ ਨੂੰ ਪਿਆਰ ਕੀਤਾ ਤੇ ਪੁੱਛਿਆ, ਬੇਟਾ ਕੀ ਹੋਇਆ? ਮੰਮੀ, ਉਹ ਮੇਰਾ ਦੋਸਤ ਹੈ ਨਾ ਰਾਜਵੀਰ, ਉਸਨੇ ਜ਼ਹਿਰ ਖਾ ਲਈ, ਉਹ ਹਸਪਤਾਲ 'ਚ ਹੈ। ਹਾਏ ਮੈਂ ਮਰ ਜਾਂ, ਉਹ ਤਾਂ ਇੰਨਾ ਚੰਗਾ ਮੁੰਡਾ ਆ, ਉਸਨੇ ਜ਼ਹਿਰ ਕਿਉਂ ਖਾਧੀ? ਹੁਣ ਠੀਕ ਹੈ ਨਾ ਉਹ? ਮਾਹੀ ਨੇ ਘਬਰਾ ਕੇ ਪੁੱਛਿਆ। ਮੰਮੀ, ਉਸਦੇ ਪਾਪਾ ਨਹੀਂ ਹਨ, ਉਸਨੂੰ ਵੀ ਸਾਡੇ ਵਾਂਗ ਉਸਦੀ ਮਾਂ ਨੇ ਹੀ ਪਾਲਿਆ ਹੈ। ਹਾਂ ਬੇਟਾ, ਮੈਨੂੰ ਪਤਾ ਹੈ, ਕਿੰਨੀ ਵਾਰੀ ਤਾਂ ਉਹ ਆਪਣੇ ਘਰ ਆਇਆ ਤੇਰੇ ਨਾਲ, ਪਰ ਹੋਇਆ ਕੀ? ਮਾਹੀ ਨੇ ਬੇਟੇ ਦੇ ਸਿਰ ਤੇ ਪਿਆਰ ਨਾਲ ਹੱਥ ਫੇਰਦੇ ਕਿਹਾ, ਮੰਮੀ, ਮੈਨੂੰ ਦੱਸਦੇ ਨੂੰ ਵੀ ਸ਼ਰਮ ਆਉਂਦੀ ਆ। ਉਸਦੀ ਮੰਮੀ ਦਾ ਇੱਕ ਬੁਆਏਫ੍ਰੈਂਡ ਹੈ। ਉਹ ਦੁਪਹਿਰ ਵੇਲੇ ਉਸਦੀ ਮੰਮੀ ਨੂੰ ਮਿਲਣ ਉਹਨਾਂ ਦੇ ਘਰ ਆਉਂਦਾ ਸੀ, ਕਿਉਂਕਿ ਉਸਦੀ ਮੰਮੀ ਘਰ 'ਚ ਇਕੱਲੇ ਹੁੰਦੇ ਸੀ। ਅੱਜ ਰਾਜਵੀਰ ਕਿਸੇ ਕੰਮ ਦੁਪਹਿਰ ਨੂੰ ਘਰ ਆ ਗਿਆ। ਇਹ ਗੱਲ ਸੁਣ ਕੇ ਮਾਹੀ ਤਾਂ ਜਿਵੇਂ ਸੁੰਨ ਹੋ ਗਈ।
ਇਸ ਤੋਂ ਅੱਗੇ ਉਸਦੇ ਬੇਟੇ ਨੇ ਕੀ ਕਿਹਾ, ਉਹ ਸੁਣ ਵੀ ਨਾ ਸਕੀ। ਉਸ ਦੀ ਨੂੰਹ ਸਵਲੀ ਚਾਹ ਬਣਾ ਕੇ ਲਿਆਈ, ਪਰ ਮਾਹੀ ਕਿਤੇ ਹੋਰ ਗੁੰਮ ਗਈ। ਮੰਮੀ, ਰਾਜਵੀਰ ਦੀ ਮੰਮੀ ਨੇ ਠੀਕ ਨਹੀਂ ਕੀਤਾ। ਤੁਸੀਂ ਵੀ ਹੋ, ਤੁਹਾਡੇ ਤੋਂ ਵੱਧ ਮੁਸੀਬਤਾਂ ਤਾਂ ਕਿਸੇ ਨੇ ਨਹੀਂ ਝੱਲੀਆਂ ਸਾਡੇ ਲਈ। ਕਾਸ਼ ਰਾਜਵੀਰ ਦੀ ਮੰਮੀ ਵੀ ਮੇਰੀ ਮੰਮੀ ਵਰਗੀ ਹੁੰਦੀ। Mummy, I proud of you. ਐਨਾ ਕਹਿ ਕੇ ਮਾਹੀ ਦੇ ਮੁੰਡੇ ਨੇ ਮਾਹੀ ਨੂੰ ਜੱਫੀ ਪਾ ਲਈ। ਮਾਹੀ ਦੀਆਂ ਅੱਖਾਂ ਵੀ ਭਰ ਆਈਆਂ। ਮਾਹੀ ਹੁਣ ਸੋਚਾਂ ਦੇ ਡੂੰਘੇ ਸਮੁੰਦਰ ਵਿੱਚ ਗੋਤੇ ਖਾ ਰਹੀ ਸੀ। ਇੱਕ ਪਾਸੇ ਉਹ ਮਲਕੀਤ ਨਾਲ ਆਪਣੇ ਭਵਿੱਖ ਬਾਰੇ ਸੋਚ ਰਹੀ ਤੇ ਦੂਜੇ ਪਾਸੇ ਆਪਣੇ ਬੱਚਿਆਂ ਬਾਰੇ। ਉਹ ਕੀ ਫੈਸਲਾ ਕਰੇ, ਉਸ ਨੂੰ ਸਮਝ ਨਹੀਂ ਆ ਰਹੀ ਸੀ। ਉਸਨੇ ਥੋੜ੍ਹੀ ਦੇਰ ਖਾਮੋਸ਼ੀ ਨਾਲ ਸੋਚਿਆ ਤੇ ਫਿਰ ਆਪਣੇ ਕਮਰੇ 'ਚ ਆ ਗਈ। ਸਭ ਤੋਂ ਪਹਿਲਾਂ ਉਸਨੇ ਆਪਣੇ ਉਹਨਾਂ ਸੂਟਾਂ ਨੂੰ ਵਾਪਸ ਅਟੈਚੀ ਵਿੱਚ ਰੱਖਿਆ, ਜਿਨ੍ਹਾਂ ਨੂੰ ਉਹ ਦੁਬਾਰਾ ਪਾਉਣ ਦੀ ਖਾਬ ਵੇਖ ਰਹੀ ਸੀ। ਫਿਰ ਉਸਨੇ ਆਪਣੇ ਮੋਬਾਈਲ 'ਚੋਂ ਮਲਕੀਤ ਦੀ ਇੱਕ ਫੋਟੋ ਡਿਲੀਟ ਕੀਤੀ। ਜਿਸ ਮਲਕੀਤ ਨਾਲ ਉਸਨੇ ਭਵਿੱਖ ਦੇ ਸੁਪਨੇ ਵੇਖੇ ਸਨ, ਉਸ ਦੀਆਂ ਯਾਦਾਂ ਨੂੰ ਆਪਣੇ ਹੱਥੀਂ ਮਿਟਾ ਰਹੀ ਸੀ। ਉਹ ਖੂਬ ਰੋ ਰਹੀ ਸੀ। ਰੋ ਰੋ ਕੇ ਉਸਨੇ ਆਪਣਾ ਮਨ ਹਲਕਾ ਕੀਤਾ। ਅਚਾਨਕ ਉਸਨੂੰ ਸੂਈ ਦਾ ਖਿਆਲ ਆਇਆ। ਉਹ ਜਲਦੀ ਨਾਲ ਉੱਠੀ ਤੇ ਦਰਾਜ਼ ਖੋਲ੍ਹ ਕੇ ਸੂਈ ਨੂੰ ਬਾਹਰ ਕੱਢਿਆ। ਸੂਈ ਵਿੱਚ ਧਾਗਾ ਪਾਇਆ ਹੋਇਆ ਸੀ। ਉਸਨੇ ਜਲਦੀ-ਜਲਦੀ ਸੂਈ 'ਚੋਂ ਧਾਗਾ ਕੱਢ ਦਿੱਤਾ। ਉਸਨੂੰ ਲੱਗਿਆ ਸੂਈ ਵੀ ਉਸ ਵਾਂਗ ਰੋ ਰਹੀ ਆ, ਪਰ ਉਸਨੇ ਉਸ ਦੀ ਪਰਵਾਹ ਨਾ ਕੀਤੀ ਤੇ ਬਿਨਾਂ ਧਾਗੇ ਵਾਲੀ ਸੂਈ ਨੂੰ ਫਿਰ ਦਰਾਜ਼ ਵਿੱਚ ਸੁੱਟ ਦਿੱਤਾ। ਉਸਨੇ ਮਲਕੀਤ ਨੂੰ ਮੈਸੇਜ ਕੀਤਾ। ਉਸਨੇ ਬੇਟੇ ਵਾਲੀ ਸਾਰੀ ਗੱਲ ਦੱਸ ਦਿੱਤੀ। ਉਸਨੇ ਮਲਕੀਤ ਤੋਂ ਉਸ ਦਾ ਸਾਥ ਨਾ ਦੇਣ ਲਈ ਮਾਫੀ ਮੰਗੀ। ਉਸਨੇ ਇਹ ਵੀ ਮੈਸੇਜ ਕੀਤਾ, ਇਹ ਉਸ ਦਾ ਆਖਰੀ ਮੈਸੇਜ ਆ। ਇਸ ਤੋਂ ਬਾਅਦ ਉਹ ਕਦੇ ਵੀ ਮਲਕੀਤ ਨੂੰ ਮੈਸੇਜ ਨਹੀਂ ਕਰੇਗੀ। ਆਪਣੀ ਇਸ ਬੇਵਫਾਈ ਲਈ ਉਸਨੇ ਮਲਕੀਤ ਤੋਂ ਇੱਕ ਵਾਰ ਫਿਰ ਮਾਫੀ ਮੰਗੀ। ਇਹ ਮੈਸੇਜ ਕਰਕੇ ਉਸਨੇ ਆਪਣਾ ਮੋਬਾਈਲ ਪਰੇ ਸੁੱਟ ਦਿੱਤਾ ਤੇ ਆਪਣੇ ਬੈੱਡ ਤੇ ਪੈ ਕੇ ਰੋਣ ਲੱਗ ਗਈ। ਰੋਂਦੀ ਰੋਂਦੀ ਦੀ ਉਸਦੀ ਕਦੋਂ ਅੱਖ ਲੱਗ ਗਈ, ਉਸਨੂੰ ਵੀ ਨਹੀਂ ਪਤਾ ਸੀ। ਕਾਫੀ ਦੇਰ ਬਾਅਦ ਉਸਦੀ ਜਾਗ ਖੁੱਲ੍ਹੀ। ਬਾਹਰ ਹਨੇਰਾ ਹੋ ਗਿਆ ਸੀ। ਅਚਾਨਕ ਉਸਨੇ ਮੋਬਾਈਲ ਵੇਖਿਆ ਤਾਂ ਮਲਕੀਤ ਦੇ 10 ਮੈਸੇਜ ਆਏ ਹੋਏ ਸਨ। ਉਸ ਕੋਲ ਮੈਸੇਜ ਪੜ੍ਹਨ ਦੀ ਹਿੰਮਤ ਨਹੀਂ ਸੀ। ਉਸਨੂੰ ਪਤਾ ਸੀ ਮਲਕੀਤ ਨੇ ਉਸਨੂੰ ਕੀ ਕਹਿਣਾ ਸੀ। ਉਸਨੇ ਆਪਣੇ ਮਨ ਨੂੰ ਕਰੜਾ ਕੀਤਾ ਤੇ ਮਲਕੀਤ ਦੇ ਮੈਸੇਜ ਖੋਲ੍ਹ ਲਏ। ਮਲਕੀਤ ਨੇ 10 ਮੈਸੇਜ ਵਿੱਚ ਇੱਕ ਹੀ ਗੱਲ ਲਿਖੀ ਸੀ, "I am proud of you, Mahi, I am proud of you." Malkit ਦੇ ਮੈਸੇਜ ਵੇਖ ਕੇ ਮਾਹੀ ਦੀਆਂ ਅੱਖਾਂ ਭਰ ਆਈਆਂ ਤੇ ਉਸਨੇ ਮਲਕੀਤ ਨੂੰ ਬਲੌਕ ਕਰ ਦਿੱਤਾ। ਧੰਨਵਾਦ ਦੋਸਤੋ, ਕਹਾਣੀ ਨੂੰ ਪੂਰਾ ਸੁਣਨ ਦੇ ਲਈ। ਕਹਾਣੀ ਕਿਵੇਂ ਦੀ ਲੱਗੀ, ਕਮੈਂਟ ਕਰਕੇ ਦੱਸਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ।